ਟੀਕੇ ਲਾਉਣ ਦੇ ਭੈਣ ਦੇ ਯਾਰ, ਸ਼ਰੇਆਮ ਜਹਾਜ਼ ਚੌਂਕ 'ਚ ਟੀਕੇ ਲੱਗ ਰਹੇ ਜੀ। ਆਹੋ, ਉਹ ਨਾੜੀ ਲੱਭਣ ਡਿਆ ਉਹਦੀ, ਉਹ ਟੀਕਾ ਲਾਉਣ ਡਿਆ। ਆਹ ਵੇਖੋ। ਤੇ ਇੱਕ ਆਹ ਨਾਲ ਰਿਕਸ਼ਾ ਵਾ, ਉਹਦੀ ਨਾੜ ਨਹੀਂ ਲੱਭਣ ਡਈ। ਜਾਮਨੂੰ ਟੀ-ਸ਼ਰਟ ਵਾਲਾ ਟੀਕੇ ਲਾਉਣ ਡਿਆ। ਆਹ ਅੱਗੇ ਆ ਗਿਆ ਜਾਣ ਕੇ ਵੀ ਮੋਟਰਸਾਈਕਲ ਖੱਟ ਮੋਟਰਸਾਈਕਲ ਸਟਾਰਟ ਕਰਕੇ ਚੱਲਾ ਵਾ, ਉਹਨੂੰ ਪਤਾ ਲੱਗ ਗਿਆ ਮੈਂ ਵੀਡੀਓ ਬਣਾਉਣ ਡਿਆ। ਅੱਗੇ ਖਲੋ ਗਿਆ ਤੇ ਉਹ ਵੀ ਟੀਕਾ ਇਹਦੇ ਲੱਗਾ ਟੀਕਾ, ਫਿਰ ਸੈੱਟ ਹੋ ਗਿਆ, ਉੱਠ ਗਿਆ। ਹਾਂ।